ਨੰਬਰ ਦੀ ਚਿੱਟ ਪਟਾ ਕੇ ਉਰੇ ਹਾਰ ਪਾਤਾ, ਕੋਈ ਐ ਨਹੀਂ ਕਹਿ ਸਕਦਾ ਹਨਾ ਵੀ ਪੁਰਾਣਾ ਹੈ।
ਹਾਂ ਬਾਈ, ਹਾਂ ਹਾਂ ਹਾਂ, ਜਮਾ ਹਾਰ ਪਾ ਕੇ ਲੈ ਜਾਣ ਬਾਈ ਯਾਰ, ਨਵੇਂ ਟਰੈਕਟਰ।
ਠੀਕ, ਛੇ ਝਰੀ ਜਿਹਦੀ ਡਿਮਾਂਡ ਵੱਧ ਆ ਗਈ।
ਇਹ ਡਬਲ ਕਲੱਚ ਆ, ਛੇ ਝਰੀ ਹੈ। ਹਾਂ ਹਾਂ ਹਾਂ, ਟਰੈਕਟਰ ਪੁਰਾਣਾ ਕਿਸੇ ਟਰੈਕਟਰ ਮਗਰ ਬਾਈ ਕਟਾ ਕੱਟ ਲਾਂਗੇ।
ਟਰੈਕਟਰ ਵੀ ਕਟਵਾਉਣਾ ਹੋਵੇ ਇਹਦੇ ਨਾਲ ਟਰੈਕਟਰ ਵੀ ਕੱਟ ਲਓਗੇ।
ਕੋਈ ਨਵਾਂ ਟਰੈਕਟਰ ਪਿਆ ਬਾਈ,
ਤੀਹ ਹਜ਼ਾਰ ਰੁਪਏ ਦੀ ਸੂਟ ਤੇ ਪੰਜ ਹਜ਼ਾਰ ਰੁਪਏ ਦੀ ਸੂਟ ਵੀਡੀਓ ਦੇਖਣ ਦੇ।
ਜਮਾ ਹੀ ਨਵਾਂ ਟਰੈਕਟਰ ਪਿਆ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਬਾਈ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ। ਤੇ ਬਾਈ ਜੀ ਰੇਟ ਮਾਡਲ ਜਾਣਨ ਲਈ ਵੀਡੀਓ 'ਚ ਬਣੇ ਰਹੋ, ਸਾਰੀ ਬਾਈ ਨਾਲ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਨੇ, ਕੀ ਮਾਡਲ ਨੇ ਤੇ ਕੀ ਕੀ ਰੇਟ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਵਧੀਆ।
ਠੰਡ ਮੰਨੀ ਬੈਠਾ ਅੱਜ ਬਾਈ ਹੈਗੀ ਅੱਜ?
ਠੰਡ ਬਾਈ ਪੜਾ ਲੱਗਦਾ ਯਾਰ, ਠੰਡ ਹੈਗੀ ਹੈ। ਹਾਂ,
ਠੀਕ ਹੈ ਜੀ। ਕਿੰਨੇ ਟਰੈਕਟਰ ਨੇ ਬਾਈ ਜੀ ਅੱਜ?
ਟਰੈਕਟਰ ਹੈਗਾ ਬਾਈ ਛੇ ਸੱਤ।
ਛੇ ਸੱਤ। ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈ ਜੀ?
ਹਾਂ, ਹੋ ਜੂ ਬਾਈ, ਜਿਹੜੇ ਦੇ ਲੋਨ ਹੋਣ ਵਾਲਾ ਉਹਦੇ ਹੋ ਜਾਣ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਐਡਰੈਸ ਕੀ ਹੈ ਬਾਈ ਜੀ ਆਪਣਾ?
ਐਡਰੈਸ ਆਪਾਂ Talwandi Sabo ਹੋਏ ਬਾਈ, ਇੱਥੇ ਹੀ ਹੁੰਦੇ ਆ, ਇੱਥੇ ਹੀ ਆਪਣਾ ਨੌਰਾ।
ਪਿੰਡ ਵੀ ਆਈ ਹੈ।
ਹਾਂ,
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ, ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ। ਉੱਨੀ ਪੰਜ ਸੌ ਤੀਹ।
ਹਾਂ
ਠੀਕ ਹੈ ਬਾਈ ਜੀ। ਤੇ ਲੈ ਬਾਈ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ ਡੀ I ਪੈਂਤੀ ਦਾ। ਤੇ ਠੀਕ ਹੈ ਜੀ, ਡੀ I ਪੈਂਤੀ ਦਾ ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ।
ਹਾਂ, ਸੱਤ ਸੌ ਪੈਂਤੀ
ਤੇ ਕਿੰਨੇ ਮਾਡਲ ਆ ਬਾਈ ਜੀ?
ਮਾਡਲ ਸੱਤ ਆ ਬਾਈ ਜੀ, ਇਹ ਡਬਲ ਕਲੱਚ ਆ, ਛੇ ਝਰੀ ਹੈ।
ਛੇ ਝਰੀ ਜਿਹਦੀ ਡਿਮਾਂਡ ਵੱਧ ਆ ਜੀ।
ਹਾਂ ਹਾਂ, ਡੈਕ ਡੁੱਕੇ ਦੇ ਨਾਲ ਹੀ ਹੈ, ਟਾਇਰ ਜੇ ਕੇ ਸੋਨਾ ਦੇ ਦੇ ਅੱਸੀ ਪੈਸੇ ਟਾਇਰ ਹੋਣਗੇ।
ਠੀਕ ਹੈ,
ਪੂਰਾ ਚੰਗਾ ਟਰੈਕਟਰ ਹੈ
ਠੀਕ ਹੈ ਜੀ। ਪੂਰਾ ਚੰਗਾ ਟਰੈਕਟਰ ਹੈਗਾ ਬਾਈ ਕਹਿੰਦਾ। ਤੇ ਇੰਜਨ ਗੇਅਰ ਦੀ ਬਾਈ ਜੀ ਸੌ ਪਰਸੈਂਟ।
ਬਾਈ। ਓਕੇ ਆ ਬਾਈ, ਵਾਹ ਕੇ ਲੈ ਜਾਣ ਭਾਵੇਂ।
ਠੀਕ ਹੈ ਜੀ। ਸਾਦੇ ਸਟੀਅਰਿੰਗ ਦੇ। ਤੇ ਅਗਲੇ ਟਾਇਰ ਕਿੰਨੇ ਕੁ ਪੈਸੇ ਪਏ ਹੋਣਗੇ?
ਅਗਲੇ ਟਾਇਰ ਹੋਣਗੇ ਬਾਈ ਅੱਧੇ ਮੰਨ ਕੇ ਚਲੋ।
ਠੀਕ ਹੈ ਜੀ, ਸੱਠ ਪੈਂਹਠ ਪੈਸੇ ਪਏ ਨੇ ਉਹ। ਤੇ ਹਰਿਆਣਾ ਨੰਬਰ ਚ ਆ ਗਿਆ ਜੀ।
ਹਾਂ, ਹਰਿਆਣਾ ਨੰਬਰ।
ਠੀਕ ਹੈ ਜੀ, ਓਰੀਜਨਲ ਹੈ ਬਾਈ ਜੀ ਜਿੰਨਾ ਵੀ ਹੈਗਾ।
ਹਾਂ, ਰੀਜਨਲ ਬਾਈ, ਰੀਜਨਲ ਸਾਹਿਬ।
ਠੀਕ ਹੈ ਜੀ। ਤੇ ਬਾਕੀ ਰੇਟ ਦੀ ਗੱਲ ਕਰੀਏ ਬਾਈ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂ, ਡਿਮਾਂਡ ਬਾਈ ਇਹਦੀ ਦੋ ਲੱਖ ਪੈਂਹਠ ਹਜ਼ਾਰ ਆ, ਸੱਤ ਮਾਡਲ ਹੈ, ਆਪਾਂ ਦੇ ਦਾਂਗੇ ਇਹ ਢਾਈ ਲੱਖ ਦਾ।
ਠੀਕ ਹੈ ਜੀ, ਢਾਈ ਲੱਖ ਦਾ।
ਹਾਂ ਹਾਂ, ਜਾਨਾ।
ਠੀਕ ਹੈ ਜੀ। ਲੈ ਬਾਈ ਜੀ, ਡਬਲ ਕਲੱਚ, ਛੇ ਝਰੀ ਤੇ ਸਾਰੇ ਫੀਚਰਾਂ ਵਾਲਾ ਕੰਮ ਹੀ ਹੋ ਗਿਆ ਤੇ ਸਿੰਪਲ ਸਟੀਅਰਿੰਗ ਹੈ ਬਾਈ ਜੀ।
ਹਾਂ, ਬਾਕੀ ਕੋਈ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰਦੇ ਹਾਂ।
ਹੋਰ ਵੀ ਲੈਸ ਕਰ ਦੋਗੇ ਜੇ ਵੀਡੀਓ ਦੇਖ ਕੇ ਆਊਗਾ ਬਾਈ ਕਹਿੰਦਾ।
ਹਾਂ ਹਾਂ,
ਤੇ ਅਗਲਾ ਬਾਈ ਜੀ ਸੋਨਾਲੀਕਾ।
ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਤਾਲੀ।
ਠੀਕ ਹੈ ਜੀ। ਜਿਵੇਂ ਕਹਿੰਦਾ ਮੈਨੂੰ ਲੱਗਦਾ ਤੂੰ ਸੋਨਾਲੀਕਾ ਤੇ ਤੁਸੀਂ ਵੀ ਕਰਦੇ।
ਹਾਂ, ਸੋਨਾਲੀਕਾ ਜ਼ਿਆਦਾ ਰੱਖਦਾ ਬਾਈ ਮੈਂ।
ਠੀਕ ਆ।
ਹਾਂ, ਇਹ ਵੀ ਡਬਲ ਕਲੱਚ ਆ ਬਾਈ ਜੀ।
ਤੇ ਇਹ ਵੀ ਡਬਲ ਕਲੱਚ ਹੈਗਾ।
ਹਾਂ, ਇਹ ਵੀ ਡਬਲ।
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ ਮਾਡਲ ਸੱਤ ਹੈ।
ਸੱਤ ਮਾਡਲ ਆ, ਇਹ ਵੀ ਸੱਤ ਮਾਡਲ ਆ ਬਾਈ ਜੀ।
ਹਾਂ,
ਸਾਦੇ ਸਟੀਅਰਿੰਗ ਵਾਲਾ ਗਿਆ।
ਮਗਰਲੇ ਟਾਇਰ ਦੇ ਅੱਧੇ ਹੋਣਗੇ ਜੇ ਕੇ ਸੋਨਾ ਦੇ।
ਠੀਕ ਹੈ ਜੀ, ਪਿਛਲੇ। ਠੀਕ ਹੈ ਜੀ, ਜੇ ਕਿ ਸੋਨਾ ਦੇ ਨੇ।
ਪੂਰਾ ਚੰਗਾ ਟਰੈਕਟਰ। ਹਾਂ, ਪਾ ਕੇ ਲੈ ਜਾਣ ਇਹ ਵੀ ਭਲੇ
ਠੀਕ ਹੈ ਜੀ। ਤੇ ਰੰਗ ਪੇਂਟ ਦਾ ਜਿੰਨਾ ਹੈਗਾ ਓਰੀਜਨਲ ਹੀ ਜੀ।
ਬਾਈ। ਮਾੜਾ ਮੋਟਾ ਮੂਲ ਹੀ ਹੁੰਦਾ ਹੀ ਆ, ਕੋਈ ਐ ਜਮਾ ਨਹੀਂ ਹੈਗਾ ਵੀ ਮਾੜੇ ਮੋਟੇ ਮਗਿਆੜ।
ਠੀਕ ਹੈ ਜੀ। ਜਿਵੇਂ ਠੀਕ ਆ, ਇਹ ਗੱਲ ਹੋ ਗਈ।
ਹਾਂ, ਥੋੜੇ ਥੋੜੇ ਥੱਲੋਂ ਥੱਲੋਂ। ਹਾਂ
ਬਾਈ ਕਹਿੰਦਾ ਵੀ ਚੀਜ਼ ਦੇਵਾਂਗੇ ਦੱਸ ਕੇ ਦੇਵਾਂਗੇ।
ਹਾਂ,
ਤੇ ਜਿਵੇਂ ਆਪਾਂ ਪਹਿਲਾਂ ਕਹੀ ਸਾਰਾ ਓਰੀਜਨਲ ਆ, ਤੇ ਬਾਈ ਕਹਿੰਦਾ ਮਰਾਟਾਂ ਦੇ ਮਾੜੀ ਮੋਟੀ ਟੱਚਿੰਗ ਬਚਿੰਗ ਹੈਗੀ ਹੈਗੀ। ਠੀਕ ਹੈ ਜੀ। ਤੇ ਸਾਰਾ ਬਾਕੀ ਓਰੀਜਨਲ ਹੀ ਹੈਗਾ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਬਾਈ ਜੀ ਅਗਲੇ ਕਿੰਨੇ ਕੁ ਟਾਇਰ ਹੋਣਗੇ ਜੀ?
ਅਗਲੇ ਟਾਇਰ ਹੋਣਗੇ ਬਾਈ ਅੱਧੇ ਕਾ।
ਅੱਧੇ ਕੁ, ਉਹ ਇਹ ਵੀ ਹੈਗੇ ਨੇ, ਅੱਧੇ ਤੋਂ ਵੱਧ ਹੀ ਨੇਗੇ।
ਹਾਂ
ਤੇ ਹਰਿਆਣਾ ਨੰਬਰ ਤੇ ਆ ਗਿਆ।
ਹਾਂ, ਹਰਿਆਣਾ ਨੰਬਰ ਆ, ਡਬਲ ਕਲੱਚ ਹੈ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਬਾਈ ਦੋ ਲੱਖ ਪੈਂਹਠ ਹਜ਼ਾਰ ਦੇ ਦਾਂਗੇ, ਸਵਾ ਕੁ ਦੋ ਲੱਖ ਦਾ।
ਸਵਾ ਕੁ ਦੋ ਲੱਖ ਦਾ ਲੈ ਬਾਈ, ਸਵਾ ਕੁ ਡਬਲ ਕਲੱਚ 'ਚ ਆ ਗਿਆ।
ਹਾਂ, ਡਬਲ ਕਲੱਚ ਹੈ।
ਤੇ ਇੰਜਨ ਗੇਅਰ ਦਾ ਬਾਈ ਕਹਿੰਦਾ ਕੋਕਾ ਤੇ ਓਰੀਜਨਲ ਜਿੰਨਾ ਵੀ ਹੈਗਾ, ਤੇ ਬਾਕੀ ਮਗਰਾਟ ਪੇਂਟ ਹੋ ਜਾਣਗੇ।
ਹੂੰ,
ਠੀਕ ਹੈ ਜੀ। ਤੇ ਅਗਲਾ ਬਾਈ ਜੀ
ਅੱਗੇ ਬਾਈ ਸੋਨਾਲੀਕਾ ਸੱਠ,
ਲੈ ਵੀ ਸੋਨਾਲੀਕਾ ਸੱਠ ਦਾ। ਇਹਦਾ ਤਕਰੀਬਨ ਮੈਨੂੰ ਲੱਗਦਾ ਚੱਲਿਆ ਵੀ ਪੰਜ ਪੰਜ ਸੌ ਘੰਟੇ ਚੱਲਿਆ ਹੋਇਆ ਨਹੀਂ, ਚਾਰ ਸੌ ਸੱਠ ਘੰਟੇ ਚੱਲਿਆ ਬਈ, ਚੇਂਜਰ ਵਾਲਾ ਥ੍ਰੀ ਸਪੀਡ ਚ।
ਨਵੇਂ ਆ ਬਾਈ, ਜਮੇ ਨਵਾਂ ਹੀ ਆ। ਹਾਂ, ਚਾਰ ਸੌ ਘੰਟਾ ਚੱਲਿਆ। ਹਾਂ, ਥ੍ਰੀ ਸਪੀਡ ਆ, ਚੰਜਰ ਵਾਲਾ। ਹੂੰ,
ਤੇ ਲਓ ਬਈ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ ਜੀ, ਨਵਾਂ ਟਰੈਕਟਰ ਆ ਜਮਾ।
ਤੇ ਟਾਇਰ ਟੱਪੇ ਨਾਲ ਦੇ ਨੇ ਅਜੇ ਤੇ ਵੇਟ ਵਗੈਰਾ ਲੱਗੇ ਹੋਣਗੇ, ਸੋਲਾਂ ਦੇ ਟਾਇਰਾਂ ਵਾਲਾ ਬਾਈ ਜੀ। ਠੀਕ ਹੈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਕਿੰਨੇ ਕੁ ਪੈਸੇ ਬਣਾਉਣਗੇ?
ਟਾਇਰ ਨਾਲ ਦੇ ਪਏ ਹੋਣਗੇ ਬਾਈ, ਬਸ ਨੱਬੇ ਪੈਸੇ ਟਾਇਰ ਪਏ ਹੋਣਗੇ, ਵੱਧ ਭਾਵੇਂ ਹੋਣ।
ਠੀਕ ਹੈ, ਨੱਬੇ ਪਚਾਨਵੇਂ ਪੈਸੇ ਪੈਣਗੇ, ਚੇਂਜਰ ਵਾਲਾ, ਐਚ ਡੀ ਐਮ ਵਾਲਾ।
ਹੂੰ, ਚੱਲਿਆ ਨਹੀਂ, ਚਾਰ ਸੌ ਘੰਟਾ ਚੱਲਿਆ।
ਠੀਕ ਹੈ ਜੀ।
ਹੂੰ
ਤੇ ਫੁੱਲ ਟੌਪ ਮਾਡਲ ਚ ਆ ਗਿਆ।
ਹੂੰ
ਤੇ ਵੀਹ ਪਲੱਸ ਇੱਕੀ ਕਿ ਇੱਕੀ ਪਲੱਸ ਬਾਈ ਜੀ?
ਹਾਂ, ਇੱਕੀ ਮਾਡਲ ਹੈ ਇਹ, ਆਰ ਸੀ ਇਹਦੀ ਬਾਈ ਦੀ ਹੈ।
ਤੇ ਇੱਕੀ ਪਲੱਸ, ਠੀਕ ਹੈ, ਠੀਕ ਹੈ ਜੀ।
ਹੂੰ
ਤੇ ਛੇ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ।
ਹਾਂ,
ਠੀਕ ਹੈ ਜੀ। ਤੇ ਸਾਢੇ ਸੜਾ ਜੀ?
ਸਾਢੇ ਛੇ ਲੱਖ ਦਾ ਦੇਵਾਂਗੇ ਬਾਈ ਜੀ।
ਸਾਢੇ ਛੇ ਲੱਖ ਦਾ।
ਹਾਂ, ਕਾਗਜ਼ ਵੀ ਲੈ ਜਾ, ਦੋ ਤਾਂ ਹੁਣ ਚੜਾਈ ਹੈ।
ਠੀਕ ਹੈ ਜੀ। ਲੈ ਵੀ ਤੇ ਸ਼ੋਅ ਤਾਂ ਚੜਾਉਣੀ ਚੜਾਉਣੀ ਹੈਗੀ, ਜਿਵੇਂ ਆਪਾਂ ਪੁਰਾਣੇ ਮਾਡਲਾਂ ਦੀ ਕਹਿੰਦੇ ਨੇ, ਸ਼ੋਅ ਲਾ ਕੇ ਰੱਖ।
ਹਾਂ ਹਾਂ, ਲੋਨ ਵਗੈਰਾ ਇਹ ਤੇ ਹੋ ਜੂਗਾ, ਜੇ ਕਿਸੇ ਨੇ ਫਾਈਨਾਂਸ ਫਾਈਨਾਂਸ ਕਰਾਉਣਾ ਕਰਾ ਹੋ ਜੂਗਾ।
ਠੀਕ ਹੈ, ਠੀਕ ਹੈ ਜੀ। ਤੇ ਪਹਿਲਾਂ ਇਹ ਨਗਦ ਦੀ?
ਹਾਂ, ਪਹਿਲੇ ਨਗਦ ਕੈਸ਼ ਦਾ ਹੀ ਹੈ।
ਠੀਕ ਹੈ ਜੀ। ਤੇ ਫਸਟ ਓਨਰ ਹੈਗਾ।
ਹਾਂ, ਹੂੰ ਹਰਿਆਣਾ ਨੰਬਰ ਐਨ ਓ ਸੀ ਮਿਲ ਜੂਗੀ।
ਤੇ ਪੰਜਾਬ ਨੰਬਰ ਕਿੰਨੇ ਨਾ ਜੀ? ਠੀਕ ਹੈ ਜੀ, ਐਨ ਓ ਸੀ ਮਿਲ ਜੂਗੀ, ਹਰਿਆਣਾ ਨੰਬਰ ਹੈਗਾ। ਤੇ ਅਗਲਾ ਬਾਈ ਜੀ?
ਅੱਗੇ ਉਹ ਇੰਡੋ ਫਾਰਮ।
ਇੰਡੋ ਫਾਰਮ।
ਹਾਂ, ਇੱਕੀ ਮਾਡਲ, ਤੀਹ ਪਚਵੰਜਾ।
ਲੈ ਬਾਈ ਜੀ, ਇੰਡੋ ਫਾਰਮ ਇੱਕੀ ਮਾਡਲ। ਲੈ ਬਈ, ਇਹ ਵੀ ਇੱਕੀ ਮਾਡਲ ਹੈਗਾ। ਤੇ ਚੱਲ ਚਲਾ ਦੀ ਗੱਲ ਕਰੀਏ, ਇਹ ਕਿੰਨੇ ਘੰਟੇ ਚੱਲੇ ਬਾਈ ਜੀ?
ਇਹ ਵੀ ਬਾਈ ਬਸ ਚਾਰ ਪੰਜ ਸੌ ਘੰਟਾ ਚੱਲਿਆ ਉਹ, ਨਾਲ ਦੀ ਇਹਦੇ ਵੀ ਟਾਇਰ ਟੂਰ।
ਟਾਇਰ ਟੂਰ ਇਹਦੇ ਵੀ ਨਾਲ ਦੇ ਨੇਗੇ।
ਹਾਂ, ਬਹੁਤ ਨਵਾਂ ਟਰੈਕਟਰ ਹੈ।
ਤੇ ਇਹ ਆ ਗਿਆ ਤੀਹ ਪਚਵੰਜਾ ਐਨ ਵੀ ਵਾਲਾ ਨਾ, ਇੱਕ ਡੀ ਆਈ ਚ ਆ ਜਾਂਦਾ ਹੈਗਾ ਤੇ ਐਨ ਵੀ ਵਾਲਾ ਆ ਗਿਆ।
ਹਾਂ ਹਾਂ ਹਾਂ
ਠੀਕ ਹੈ ਜੀ। ਤੇ ਨਾਲ ਦੀ ਟਾਇਰ ਟੱਪੇ ਨੇਗੇ, ਇੱਕੀ ਮਾਡਲ ਹੈਗਾ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ, ਓਰੀਜਨਲੀ ਹੋਣਾ ਤਾਂ ਬਾਈ ਜੀ, ਇਹਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ।
ਹਾਂ ਬਾਈ, ਬਹੁਤ ਸਾਫ ਟਰੈਕਟਰ ਹੈ ਯਾਰ, ਓਰੀਜਨਲ ਹੈ। ਹਾਂ, ਲੋਨ ਇੱਥੇ ਵੀ ਹੋ ਜਾਊਗਾ ਮਾੜਾ ਮੋਟਾ, ਇਹ ਤੇ ਘੱਟ ਹੁੰਦਾ ਬਗੈਰ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਬਸ ਜਿਵੇਂ ਆਪਾਂ ਕਹਿ ਦਈਏ ਨਾ, ਆਹ ਹਰਿਆਣਾ ਨੰਬਰ ਦੀ ਚਿੱਟ ਪਟਾ ਕੇ ਉਰੇ ਹਾਰ ਪਾਤਾ, ਕੋਈ ਐ ਨਹੀਂ ਕਹਿ ਸਕਦਾ ਹਨਾ ਵੀ ਪੁਰਾਣਾ ਹੈ।
ਹਾਂ ਬਾਈ, ਹਾਂ ਹਾਂ ਹਾਂ, ਜਮਾ ਹਾਰ ਪਾ ਕੇ ਲੈ ਜਾਣ ਬਾਈ ਯਾਰ, ਨਵੇਂ ਟਰੈਕਟਰ ਹੈ।
ਠੀਕ ਹੈ ਜੀ। ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਹਾਂ,
ਠੀਕ ਹੈ ਜੀ। ਤੇ ਬਾਕੀ ਜੇ ਸਾਡੇ ਸੜਾ ਦੀ ਗੱਲ ਕਰੀਏ ਜੀ?
ਇਹ ਚਾਰ ਲੱਖ ਦਾ ਦੇ ਦੇਂਗੇ ਬਾਈ ਆਪਾਂ।
ਚਾਰ ਲੱਖ ਦਾ, ਹਾਂ ਜਾਂ ਨਾ?
ਹਾਂ ਹਾਂ ਜਾਨਾ। ਹਾਂ, ਬਾਕੀ ਵੀਡੀਓ ਦੇਖ ਕੇ ਆਉਂਦਾ ਪੰਜ ਹਜ਼ਾਰ ਹੋਰ ਲੈਸ ਕਰਦੇ ਹਾਂ।
ਲੈ ਬਈ, ਠੀਕ ਹੈ ਜੀ। ਮਤਲਬ ਮੰਨ ਲਈ ਆਪਾਂ ਪੰਤਾਲੀ ਹਜ਼ਾਰ ਰੁਪਏ ਦੀ ਸੂਟ।
ਹਾਂਜੀ,
ਠੀਕ ਹੈ। ਲੈ ਬਈ, ਤੇ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਰਹਿ ਗਿਆ ਬਾਈ ਕਹਿੰਦਾ। ਤੇ Talwandi Sabo ਬਾਈ ਦੀ ਲੋਕੇਸ਼ਨ ਆ ਗਈ। ਤੇ ਲੋਨ ਵਗੈਰਾ ਬਾਈ ਜੀ ਇਹ ਤੇ ਹੋ ਜੂ ਨਾ?
ਇਹ ਤੇ ਬਾਈ ਲੱਖ ਕੁ ਰੁਪਏ ਦਾ ਹੁੰਦਾ ਤੇ ਘੱਟ ਕਰਦੀ ਹੈ ਨਾ ਬਣਾ।
ਠੀਕ ਹੈ ਜੀ, ਇੰਡੋ ਫਾਰਮ ਤੇ।
ਹਾਂ ਹਾਂ
ਠੀਕ ਹੈ ਜੀ। ਤੇ ਲੱਖ ਲੱਖ ਡੇਢ ਲੱਖ ਰੁਪਏ ਦਾ ਬਾਈ ਕਹਿੰਦਾ ਲੋਨ ਹੁੰਦਾ। ਜੇ ਟਰੈਕਟਰ ਵੀ ਕਟਵਾਉਣਾ ਹੋਵੇ ਇਹਦੇ ਨਾਲ, ਟਰੈਕਟਰ ਵੀ ਕੱਟ ਲਓਗੇ?
ਹਾਂ, ਟਰੈਕਟਰ ਪੁਰਾਣਾ ਕਿਸੇ ਟਰੈਕਟਰ ਮਗਰ ਬਾਈ ਕਟਾ ਕੱਟ ਲਾਂਗੇ। ਹਾਂ, ਟਰੈਕਟਰ ਦੇਖ ਕੇ ਫੋਟੋਆਂ ਤੇ ਹੋਵੇ ਕਿਵੇਂ ਕਿਸੇ ਟਰੈਕਟਰ, ਜਿੰਨੇ ਟਰੈਕਟਰ ਆਪਣੇ ਹਰ ਇੱਕ ਟਰੈਕਟਰ ਟਰੈਕਟਰ ਕਰਾਉਣਾ ਕੱਟ ਲਾਂਗੇ।
ਟਰੈਕਟਰ ਵੀ ਕੱਟ ਲਓਗੇ। ਠੀਕ ਹੈ ਜੀ, ਠੀਕ ਹੈ, ਪੁਰਾਣਾ ਟਰੈਕਟਰ ਵੀ ਬਾਈ ਕਹਿੰਦਾ ਕੱਟ ਲਾਂਗੇ।
ਹਾਂਜੀ ਹਾਂ, ਅੱਗੇ ਛੱਤੀ ਤੀਹ ਆ ਬਾਈ।
ਤੇ ਅਗਲਾ ਬਾਈ ਜੀ? ਛੱਤੀ ਤੇ ਉਹ ਜਿਹਦੀ ਆ ਕਹਿੰਦੇ ਡਿਮਾਂਡ ਬਹੁਤ ਜ਼ਿਆਦਾ ਹੈਗੇ ਮੰਡੀ 'ਚ, ਥ੍ਰੀ ਸਪੀਡ 'ਚ।
ਹਾਂ, ਥ੍ਰੀ ਸਪੀਡ ਹੈ ਇਹ ਵੀ, ਡਿਸਟ੍ਰੀਬਿਊਟਰ। ਹਾਂ, ਟੌਪ ਮਾਡਲ ਹੈ।
ਠੀਕ ਹੈ ਜੀ। ਟੌਪ ਮਾਡਲ ਵਾਲਾ ਲੈ ਵੀ ਜੀ, ਸੋਲਾਂ ਦੇ ਟਾਇਰਾਂ 'ਚ ਆ ਗਿਆ।
ਹਾਂ, ਟਾਇਰ ਟੂਰ ਹਾਂ ਨਾਲ ਦੇ ਇਹਦੇ, ਬਹੁਤ ਚੰਗਾ ਟਰੈਕਟਰ ਆ ਬਾਈ। ਇਹ ਤਾਂ ਆਪਣਾ ਆਪਦਾ ਹੀ ਕਢਾਇਆ ਹੋਇਆ ਨਵਾਂ।
ਠੀਕ ਹੈ ਜੀ, ਆਪਦਾ।
ਹਾਂ, ਆਪਦਾ ਤਲਵੰਡੀ ਨੰਬਰ ਹੈ, ਆਪਣੇ ਆਪ ਦੇ ਨਾਂ ਹੈ।
ਠੀਕ ਹੈ, ਲੈ ਵੀ ਆਪਦੇ ਨਾਂ ਦੇ ਪੀ ਬੀ ਸੰਤਾਲੀ ਪੰਤਾਲੀ, ਪੀ ਬੀ ਪੰਤਾਲੀ, ਸਾਈਡ ਗੇਅਰ ਚ ਆ ਗਿਆ।
ਇਹ ਵੀ ਪੰਤਾਲੀ। ਹਾਂ
ਤੇ ਜਿੰਨਾ ਹੈਗਾ ਓਰੀਜਨਲ ਹੀ ਆ ਬਾਈ ਕਹਿੰਦਾ, ਆਪਦੇ ਨਾਂ ਦਾ ਟਰੈਕਟਰ।
ਹਾਂ, ਜਮੀ ਨਵਾਂ ਪਿਆ।
ਤੇ ਠੀਕ ਹੈ ਜੀ, ਨਵਾਂ ਟਰੈਕਟਰ ਹੈਗਾ ਤੇ ਪੰਜਾਬ ਨੰਬਰ ਆ ਬਾਈ ਜੀ। ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਲਓ।
ਹੂੰ ਮਾਡਲ ਦਸ ਆ ਜੀ।
ਕਿੰਨੇ ਮਾਡਲ ਆ ਬਾਈ ਜੀ ਇਹ? ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਏ?
ਹੂੰ ਟਾਇਰ ਬਾਈ ਹੋਣਗੇ ਯਾਰ ਸੱਤਰ ਪਚੱਤਰ ਪੈਸੇ।
ਸੱਤਰ ਪਚੱਤਰ ਪੈਸੇ।
ਹਾਂ, ਪਚਵੰਜਾ ਐਚ ਪੀ ਵਾਲਾ ਟੌਪ ਮਾਡਲ ਜਮਾ।
ਠੀਕ, ਪੂਰਾ top model, full top model.
ਹਾਂ ਹਾਂ ਹਾਂ
ਮੈਨੂੰ ਤਾਂ ਲੱਗਦਾ ਇਹ ਤਾਂ ਡਿਮਾਂਡ ਹੀ ਇੰਨੇ ਜ਼ਿਆਦਾ ਹੈਗੀ, ਬਹੁਤ ਵਿਕਦਾ ਹੈਗਾ।
ਬਾਈ, ਹਾਂ ਬਹੁਤ ਵਿਕਦਾ। ਹਾਂ, ਬਹੁਤ ਵਿਕਦਾ ਥ੍ਰੀ ਸਪੀਡ।
ਠੀਕ ਹੈ। ਤੇ ਮੰਡੀ 'ਚ ਅਗਲਾ ਕਹਿੰਦੇ ਫਿਰਦੇ ਨੇ ਇੰਡੋ ਫਾਰਮ ਲੈਣਾ, ਨਿਊ ਹਾਲੈਂਡ ਲੈਣਾ।
ਹੂੰ ਬਾਕੀ ਸਾਫ ਬਹੁਤ ਆ ਬਾਈ, ਬਹੁਤ ਸਾਫ ਆ, ਜਿੰਨਾ ਕਹਦੇ ਉਹਨਾਂ ਸਾਫ ਆ। ਨਹੀਂ ਇਹਦਾ ਪੇਂਟ ਚ ਇਹਦੇ ਦਿੱਕਤ ਆਈ ਹੈ, ਕੋਈ ਉਹ ਹੋ ਜਾਂਦਾ ਰੰਗ ਤੇ ਜਮਾ ਉਵੇਂ ਪਿਆ ਜਿਵੇਂ ਹੈਗਾ ਨਾਲ ਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ ਜੀ। ਤੇ ਆਪਦੇ ਨਾਲ ਹੀ ਆ ਤੁਹਾਡਾ, ਫਸਟ ਓਨਰ ਹੀ ਹੈ?
ਹਾਂਜੀ, ਆਪਣੇ ਆਪ ਆਪ ਦੇ ਨਾਲ, ਪਹਿਲੇ ਫਸਟ ਓਨਰ।
ਨਹੀਂ? ਠੀਕ ਹੈ ਜੀ। ਤੇ ਦਸ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਹਾਂ, ਹਾਂ ਜੀ, ਚਾਰ ਲੱਖ ਅੱਸੀ ਦਾ ਡਿਮਾਂਡ ਹੈ, ਬਸ ਸਾਢੇ ਚਾਰ ਲੱਖ ਦਾ ਦੇਵਾਂਗੇ, ਹਾਂ ਜਾਂ ਨਾ ਜੀ।
ਸਾਢੇ ਚਾਰ ਲੱਖ ਦਾ, ਹਾਂ ਜਾਂ ਨਾ।
ਹਾਂ
ਠੀਕ ਹੈ ਜੀ, ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਇਹਦੇ ਨਾਲ ਵੀ ਟਰੈਕਟਰ ਵਗੈਰਾ ਕੱਟਿਆ ਜਾਊਗਾ ਨਾ ਜੀ, ਤੇ ਨਵੇਂ ਵਰਗਾ ਇਹ ਤਾਂ ਸਾਰੇ ਹੋ ਜਾਊਗਾ।
ਹਾਂ, ਕੱਟਿਆ ਜਾਊ, ਇਹਦੇ ਵੀ ਹੋ ਜਾਊਗਾ, ਇਹ ਤੇ ਫਾਈਨਾਂਸ ਸਾਰਾ ਹੀ ਹੋ ਜਾਊਗਾ। ਹਾਂ, ਫਾਈਨਾਂਸ ਇਹ ਤੇ ਸਾਰਾ ਹੀ।
ਠੀਕ ਹੈ, ਇਹਦਾ ਉਹ ਹੋ ਗਿਆ, ਆਧਾਰ ਕਾਰਡ ਲਿਆਓ, ਟਰੈਕਟਰ ਲੈ ਆਓ, ਲੈ ਜਾਓ।
ਹਾਂ ਹਾਂ, ਆਧਾਰ ਕਾਰਡ। ਇੱਕ ਇੱਕ ਮਿੰਟ, ਆ ਗਏ।
ਤੇ ਅਗਲਾ ਹੈਗਾ ਬਾਈ ਜੀ ਸਵਰਾਜ
ਅੱਗੇ ਸੋਨਾਲੀਕਾ ਸੱਤ ਸੌ ਪੰਜਾਹ।
ਪੰਜਾਹ ਦਾ। ਠੀਕ ਹੈ ਜੀ, ਤੇ ਬਾਈ ਪਲੱਸ ਤੇਈ ਤੇ ਬਿਨਾਂ ਚੇਂਜਰ ਵਾਲਾ ਜੀ।
ਹਾਂ ਹਾਂ, ਇਹ ਬਿਨਾਂ ਜੰਜਰ ਵਾਲਾ।
ਠੀਕ ਹੈ ਜੀ, ਤੇ ਫਰੰਟ ਟਾਇਰ ਵੀ ਬਾਈ ਜੀ ਜਮਾ ਨਵੇਂ ਨੇ, ਬਾਕੀ ਤੁਸੀਂ ਦੇਖ ਵੀ ਸਕਦੇ ਹੋ।
ਇਹ ਵੀ ਚਾਰ ਸੌ ਘੰਟੇ ਚੱਲਿਆ।
ਚਾਰ ਸੌ ਘੰਟਾ।
ਹੂੰ
ਠੀਕ ਹੈ ਬਾਈ ਜੀ, ਚਾਰ ਸੌ ਘੰਟਾ ਚੱਲਿਆ ਤੇ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ ਤੇ ਓਕੇ ਰਿਪੋਰਟ ਚ ਹੈਗੀ, ਚੈੱਕ ਕਰ ਲਓ।
ਜਮੇ ਨਵਾਂ ਪਿਆ ਬਾਈ, ਜਮਾ ਪੰਜ ਪੈਸੇ ਵੀ ਨਹੀਂ ਘਸਿਆ।
ਠੀਕ, ਪੰਜ ਪੈਸੇ ਵੀ ਨਹੀਂ ਕਸਿਆ ਬਾਈ ਕਹਿੰਦਾ, ਓਕੇ ਰਿਪੋਰਟ ਚ ਪਿਆ ਜਿੰਨਾ ਟਰੈਕਟਰ ਹੈਗਾ, ਪੂਰਾ ਕੋਕਾ ਪੀਸ ਜਿਹਨੂੰ ਕਹੀਏ।
ਹੂੰ
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਬਾਈ ਜੀ, ਡਿਮਾਂਡ ਤਾਂ ਇਹਦੀ ਹੈਗੀ ਛੇ ਲੱਖ ਤੇ ਦਸ ਹਜ਼ਾਰ, ਇਹ ਦੇਵਾਂਗੇ ਆਪਾਂ ਪੰਜ ਲੱਖ ਅੱਸੀ ਹਜ਼ਾਰ ਦਾ।
ਠੀਕ ਹੈ ਜੀ,
ਜੇ ਵੀਡੀਓ ਦੇਖ ਕੇ ਆਉਂਦਾ ਪੰਜ ਹਜ਼ਾਰ ਹੋਰ ਲੈਸ ਕਰ ਦੇ।
ਪੰਜ ਲੱਖ ਅੱਸੀ, ਪੰਜ ਹਜ਼ਾਰ ਰੁਪਏ ਹੋਰ ਲੈਸ ਕਰ ਦਾਂਗੇ ਬਾਈ ਕਹਿੰਦਾ।
ਹਾਂ, ਜਮੀ ਨਵਾਂ ਟਰੈਕਟਰ ਪਿਆ ਬਾਈ,
ਤੀਹ ਹਜ਼ਾਰ ਰੁਪਏ ਦੀ ਸੂਟ ਤੇ ਪੰਜ ਹਜ਼ਾਰ ਰੁਪਏ ਦੀ ਸੂਟ ਵੀਡੀਓ ਦੇਖਣ ਦੇ, ਪੂਰਾ ਨਵਾਂ ਪਿਆ ਹੈਗਾ।
ਜਮੀ ਨਵਾਂ ਟਰੈਕਟਰ ਪਿਆ ਜਮਾ ਨਵਾਂ
ਤੇ ਬਾਈ ਕਹਿੰਦਾ ਕਿੰਨੇ ਘੰਟੇ ਚੱਲਿਆ ਵੀਰੇ?
ਬਾਈ। ਚੱਲਿਆ ਇਹ ਚਾਰ ਸੌ ਘੰਟਾ ਚੱਲਿਆ ਉਹ।
ਚਾਰ ਸੌ ਘੰਟਾ।
ਹਾਂ
ਠੀਕ ਹੈ, ਚਾਰ ਤੇ ਸਾਢੇ ਚਾਰ ਸੌ ਦੇ ਵਿੱਚ ਵਿੱਚ ਚੱਲਿਆ ਹੋਵੇ ਜਿੰਨਾ ਵੀ ਹੈਗਾ, ਇਹ ਓਰੀਜਨਲ ਹੀ ਹੈ ਜਿੰਨਾ।
ਹਾਂ ਹਾਂ
ਤੇ ਬਾਕੀ ਲੋਕੇਸ਼ਨ ਬਾਈ ਦੀ ਦੱਸਤੀ, ਤੇ ਲੋਨ ਵਗੈਰਾ ਬਾਈ ਜੀ ਇਹ ਤੇ ਵੀ ਹੱਸ ਕੇ ਹੋ ਜੂ।
ਹਾਂ, ਇਹ ਤੇ ਹੋ ਜੂ, ਹੋ ਜੂ ਬਾਈ, ਸਭ ਹੋ ਜੂ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਹਾਂਜੀ ਹਾਂਜੀ।
ਓਕੇ ਬਾਈ ਜੀ। ਤੇ ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।